ਦੋਸਤੋ, ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਇਸ ਉਮੀਦ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਕਿ ਸ਼ਾਇਦ ਹੁਣ Punjab ਦੇ ਵਿੱਚ ਹੀ ਸਾਡਾ ਇੰਗਲੈਂਡ ਬਣ ਜੂਗਾ, ਯਾਨੀ ਕਿ Punjab ਹੁਣ ਯੂਰਪੀਅਨ ਦੇਸ਼ਾਂ ਦੇ ਬਰਾਬਰ ਰੁਜ਼ਗਾਰ ਪੈਦਾ ਕਰੂਗਾ ਤੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਇੱਕ ਪਾਰਟੀ ਬਦਲਣ ਦੇ ਨਾਲ ਮਿਲ ਜਾਣਗੀਆਂ। Bhagwant Mann ਦੇ ਆਉਣ ਦੇ ਨਾਲ ਸਾਡੇ ਸਾਰੇ ਸੁਪਨੇ ਪੂਰੇ ਹੋ ਜਾਣਗੇ। ਆਜੋ ਆਪਾਂ ਲੇਖਾ ਜੋਖਾ ਕਰ ਲੈਂਦੇ ਹਾਂ ਕਿ ਸਾਡੀ ਪਾਈ ਵੋਟ ਦਾ ਸਾਨੂੰ ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਮੁੱਲ ਮੁੜਿਆ ਤੇ ਕਿੰਨਾ ਕੁ ਰੰਗਲਾ Punjab ਬਣ ਚੁੱਕਿਆ। ਜੇਕਰ ਉਮੀਦਾਂ ਦੀ ਗੱਲ ਕਰੀਏ ਤਾਂ ਜਿੱਦਾਂ ਦੀਆਂ ਗੱਲਾਂ ਕਰਕੇ ਸਰਕਾਰ ਆਈ ਸੀ, ਉਮੀਦਾਂ ਬਹੁਤ ਸੀ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਹ ਸਰਕਾਰ ਆਪਾਂ ਜਾਣਦੇ ਹਾਂ ਕਿ ਫੇਲ ਰਹੀ ਆ। ਦੋਸਤੋ, ਤੁਹਾਨੂੰ ਰਿਕੁਐਸਟ ਹੈ ਕਿ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ, ਜਿਹੜਾ ਸੁਪਨਾ ਦੇਖ ਕੇ, ਜਿਹੜੀ ਉਮੀਦ ਕਰਕੇ ਤੁਸੀਂ ਇਸ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ, ਕੀ ਉਹ ਪੂਰੀ ਹੋ ਗਈ ਆ? ਇੱਕ ਕਮੈਂਟ ਨੀਚੇ ਜ਼ਰੂਰ ਕਰ ਦਿਓ ਜੀ। ਆਜੋ ਦੋਸਤੋ, ਹੁਣ ਆਪਾਂ ਇਸ ਸਰਕਾਰ ਬਾਰੇ ਗੱਲ ਕਰ ਲੈਂਦੇ ਹਾਂ। ਦੋਸਤੋ, ਇਸ ਪਾਰਟੀ ਨੂੰ ਸੱਤਾ ਵਿੱਚ ਲਿਆਉਣ ਦੇ ਲਈ ਸਭ ਤੋਂ ਵੱਡਾ ਯੋਗਦਾਨ ਸੋਸ਼ਲ ਮੀਡੀਆ ਦੇ ਵਿਦਵਾਨਾਂ ਨੇ ਪਾਇਆ। ਦੋਸਤੋ, ਜੇਕਰ ਆਪਾਂ ਗੱਲ ਕਰੀਏ ਕਿ ਇਹ ਪਾਰਟੀ ਕਿੱਥੇ ਕਾਮਯਾਬ ਰਹੀ ਤੇ ਕਿੱਥੇ ਫੇਲ ਰਹੀ, ਨੰਬਰ ਇੱਕ ਤੇ ਜਿਹੜਾ ਸਭ ਤੋਂ ਵੱਡਾ ਮਸਲਾ ਉਹ ਕਿਸਾਨੀ ਦਾ ਮਸਲਾ। ਕਿਸਾਨੀ ਦੇ ਮਾਮਲੇ ਦੇ ਵਿੱਚ ਇਹ ਸਰਕਾਰ ਬਿਲਕੁਲ ਫੇਲ ਸਾਬਤ ਹੋਈ। ਆਪਾਂ ਜਾਣਦੇ ਹਾਂ ਕਿ ਕਿਸਾਨਾਂ ਦੀਆਂ ਫਸਲਾਂ ਨੂੰ ਮੰਡੀਆਂ ਦੇ ਵਿੱਚ ਰੋਲਿਆ ਗਿਆ। ਫਸਲ ਨੂੰ ਚੱਕਣ ਦੇ ਪਹਿਲਾਂ ਤੋਂ ਕੋਈ ਪੱਕੇ ਪ੍ਰਬੰਧ ਨਹੀਂ ਕੀਤੇ ਗਏ ਸੀ। ਕਿਸਾਨ ਕਈ ਕਈ ਦਿਨ ਮੰਡੀਆਂ ਦੇ ਵਿੱਚ ਬੈਠੇ ਰਹੇ ਤੇ ਉਹਨਾਂ ਦੀ ਫਸਲ ਦੀ ਕੋਈ ਸਾਰ ਨਹੀਂ ਲਈ। ਕਿਵੇਂ ਨਾ ਕਿਵੇਂ ਕਰਕੇ ਕਿਸਾਨਾਂ ਨੇ ਫਸਲ ਚੁਕਾਈ ਜ਼ਰੂਰ, ਪਰ ਉਸ ਦੇ ਉੱਪਰ ਮੋਟੀ ਕਾਟ ਲਗਾਈ ਗਈ। ਸੈਲਰ ਤੇ ਵਪਾਰੀ ਲੋਕ ਕਿਸਾਨ ਦੀ ਫਸਲ ਨੂੰ ਖਰੀਦਣ ਦੇ ਲਈ ਬਿਲਕੁਲ ਤਿਆਰ ਨਹੀਂ ਸੀ। ਤੇ ਦੋਸਤੋ, ਸਭ ਤੋਂ ਵੱਡਾ ਦੁੱਖ ਉਦੋਂ ਹੋਇਆ ਜਦੋਂ ਕਿਸਾਨਾਂ ਦਾ ਹਮਦਰਦ, ਕਿਸਾਨਾਂ ਦੇ ਦੁੱਖ ਸਮਝਣ ਵਾਲਾ Bhagwant Mann ਮੰਡੀਆਂ ਦੇ ਵਿੱਚ ਕਿਸਾਨਾਂ ਦੀ ਸਾਰ ਨਹੀਂ ਲੈਣ ਆਇਆ। ਦੋਸਤੋ, ਅੱਜ ਆਪਾਂ ਦੇਖ ਰਹੇ ਹਾਂ ਕਿ ਖਨੌਰੀ ਬਾਰਡਰ ਦੇ ਉੱਪਰ ਕਿੰਨੇ ਦਿਨ ਹੋ ਗਏ ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਹੋਏ ਆ, ਪਰ ਉਹਨਾਂ ਦੀ ਕੋਈ ਮੰਗ ਤਾਂ ਕੀ ਮੰਨਣੀ ਹੈ ਕਿਸੇ ਤੇ ਲੀਡਰਾਂ ਨੇ ਉਹਨਾਂ ਦੀ ਸਾਰ ਨਹੀਂ ਲਈ। ਜੇਕਰ ਸਰਕਾਰ ਕਿਸਾਨ ਹਮਾਇਤੀ ਹੁੰਦੀ ਤਾਂ ਜ਼ਰੂਰ ਉਹਨਾਂ ਤੱਕ ਪਹੁੰਚ ਕਰਦੀ ਤੇ ਸੈਂਟਰ ਸਰਕਾਰ ਤੱਕ ਉਹਨਾਂ ਦੀ ਮੰਗ ਪਹੁੰਚਾਉਂਦੀ। ਦੋਸਤੋ, ਜੇਕਰ ਆਪਾਂ ਰੁਜ਼ਗਾਰ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਇਹ ਸਰਕਾਰ ਆਪਣੇ ਕੀਤੇ ਵਾਅਦਿਆਂ ਅਨੁਸਾਰ ਰੁਜ਼ਗਾਰ ਦੇਣ ਦੇ ਵਿੱਚ ਕਾਮਯਾਬ ਨਹੀਂ ਹੋਈ। ਦਾਅਵੇ ਜ਼ਰੂਰ ਕੀਤੇ ਜਾ ਰਹੇ ਆ ਕਿ ਅਸੀਂ ਇੰਨੇ ਲੋਕਾਂ ਨੂੰ ਰੁਜ਼ਗਾਰ ਦੇ ਦਿੱਤਾ, ਪਰ ਹਰ ਰੋਜ਼ ਜੋ ਵੀਡੀਓ ਦੇਖਦੇ ਹਾਂ, ਅਜੇ ਤੱਕ ਪੜ੍ਹੇ ਲਿਖੇ ਨੌਜਵਾਨਾਂ ਦੇ ਵਿੱਚ ਇਸ ਸਰਕਾਰ ਨੂੰ ਲੈ ਕੇ ਨਿਰਾਸ਼ਾ ਹੀ ਦਿਖਾਈ ਦਿੰਦੀ ਆ। ਨਵੇਂ ਰੁਜ਼ਗਾਰ ਪੈਦਾ ਨਹੀਂ ਹੋਏ, ਸਗੋਂ ਉਹਨਾਂ ਵਿੱਚ ਕਮੀ ਆਈ ਆ। Bhagwant Mann ਨੇ ਕਿਹਾ ਸੀ ਕਿ ਇੱਥੇ ਆ ਕੇ ਗੋਰੇ ਨੌਕਰੀ ਕਰਿਆ ਕਰਨਗੇ, ਪਰ ਇੱਦਾਂ ਦਾ ਕੁਝ ਨਹੀਂ ਹੋਇਆ।
Punjab ਦੇ ਵਿੱਚ ਹੀ ਬਹੁਤ ਸਾਰੇ ਲੋਕ ਇਹੋ ਜਿਹੇ ਆ ਜੋ ਰੁਜ਼ਗਾਰ ਨਾ ਮਿਲਣ ਕਰਕੇ ਆਪਣਾ ਦੇਸ਼, ਆਪਣਾ ਪੰਜਾਬ ਛੱਡਣ ਦੇ ਲਈ ਮਜਬੂਰ ਹੋ ਰਹੇ ਆ। ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹ ਵੀ ਅਜੇ ਤੱਕ ਅਧੂਰਾ। ਜੇਕਰ ਸਫਲਤਾ ਦੀ ਗੱਲ ਕਰੀਏ ਤਾਂ ਦੋਸਤੋ, ਇੱਕ ਹੀ ਸਫਲਤਾ ਜਿਹੜੀ ਹਰ ਇੱਕ ਨੂੰ ਦਿਖਾਈ ਦਿੰਦੀ ਆ, ਉਹ ਹੈ ਬਿਜਲੀ ਦੇ ਮਾਮਲੇ ਦੇ ਵਿੱਚ ਜ਼ੀਰੋ ਬਿੱਲ ਜ਼ਰੂਰ ਆ ਰਹੇ ਆ। ਇਹ ਮਾਮਲੇ ਦੇ ਵਿੱਚ ਸਰਕਾਰ ਨੂੰ ਜ਼ਰੂਰ ਆਪਾਂ ਕਾਮਯਾਬ ਕਵਾਂਗੇ। ਦੋਸਤੋ, ਤੁਸੀਂ ਕਮੈਂਟਾਂ ਰਾਹੀਂ ਦੱਸੋ ਕਿ ਤੁਹਾਡੀਆਂ ਉਮੀਦਾਂ ਦੇ ਉੱਪਰ ਇਹ ਸਰਕਾਰ ਕਿੰਨੀ ਕੁ ਪੂਰੀ ਉਤਰੀ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਿਹੜੀ ਸਰਕਾਰ ਦਾ ਸਾਥ ਦੇਣ ਵਾਲੇ ਆ? ਕਿ ਫਿਰ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆ ਸਕੇਗੀ ਜਾਂ ਨਹੀਂ? ਕਮੈਂਟ ਜ਼ਰੂਰ ਕਰੋ। ਹੋਰ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।